ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, 4 ਕੁ ਮਹੀਨਿਆਂ ਦੀ ਆ ਗੱਲ ਸੁਣਾਉਣ ਲੱਗੇ ਆਂ, ਬੀਤਿਆ ਪਲ। ਇੱਕ ਦਿਨ ਮੈਂ ਆਪਣੇ ਕੰਮ ਦੇ ਟਾਈਮ ਤੋਂ ਪਹਿਲਾਂ ਤਿਆਰ ਸੀ ਹੋਇਆ। ਸੋਚਿਆ ਅੱਜ ਤਾਂ ਟਕਾਈ ਨਾਲ ਜਾਵਾਂਗੇ, ਰੋਟੀ ਖਾ ਕੇ, ਚਾਹ ਪੀ ਕੇ। ਜਦੋਂ ਮੈਂ ਆਪਣੇ ਸਾਈਕਲ ਕੋਲ ਖੜੋਇਆ, ਟਾਇਰ ਵੱਲ ਨਿਗਾਹ ਗਈ ਤਾਂ ਟਾਇਰ ਬਿਲਕੁਲ ਹਵਾ ਤੋਂ ਖਾਲੀ ਸੀ ਹੋਇਆ ਤੇ ਮੈਂ ਪੰਪ ਨਾਲ ਹਵਾ ਵੀ ਪਾਈ, ਪਰ ਹਵਾ ਨਾ ਖੜ੍ਹੀ, ਪੈਂਚਰ ਜ਼ਿਆਦੇ ਵੱਡਾ ਸੀ ਹੋਇਆ। ਉਵੇਂ ਜਿੱਕਰ ਫੇਰ ਮੈਂ ਆਪਣੇ ਘਰ ਚੋਂ ਰਵਾਨਾ ਸਾਈਕਲ ਨੂੰ ਲੈ ਕੇ ਹੋਇਆ। ਫਿਰ ਪੈਂਚਰਾਂ ਵਾਲੀ ਦੁਕਾਨ ਤੇ ਜਾ ਖੜੋਇਆ। 7:15 ਹੋ ਚੁੱਕੇ ਸੀ ਤੇ ਪੈਂਚਰਾਂ ਵਾਲਾ ਵੀ ਨਹੀਂ ਸੀ ਆਇਆ। ਫਿਰ ਮੈਂ ਉਹਦਾ ਬੋਰਡ ਤੋਂ ਪੜ੍ਹ ਕੇ ਨੰਬਰ ਲਾਇਆ। 15 ਮਿੰਟਾਂ ਬਾਅਦ ਫਿਰ ਪੈਂਚਰਾਂ ਵਾਲਾ ਆਇਆ। ਉਹਨੇ ਫੇਰ ਮੇਰੇ ਸਾਈਕਲ ਦੇ ਪੈਂਚਰ ਲਾਇਆ। ਸੋਚਿਆ ਚਲੋ ਹਜੇ ਤਾਂ ਟਾਈਮ ਹੈਗਾ, ਵਗ ਜਾਂਗੇ ਟਾਈਮ ਦੇ ਨਾਲ। ਮੈਂ ਸਾਈਕਲ ਸੀ ਬਹੁਤ ਭਜਾਇਆ। ਆਪਣੇ ਪਿੰਡ ਤੋਂ 4 ਕੁ ਕਿਲੋਮੀਟਰ ਮੈਂ ਜਦ ਅੱਗੇ ਆਇਆ, ਇੰਨੇ ਨੂੰ ਇੱਕ ਯਾਰ ਮਿੱਤਰ ਮੋਟਰਸਾਈਕਲ ਤੇ ਪਿੱਛੋਂ ਆਇਆ। ਕਹਿੰਦਾ, "ਕੀ ਹਾਲ ਨੇ?" ਕਹਿੰਦਾ, "ਕਿਵੇਂ ਗੇੜੇ ਜਿਹੇ ਖਾਂਦਾ ਜਾਨਾ ਅੱਜ?" ਮੈਂ ਕਿਹਾ, "ਯਾਰ ਲੇਟ ਹੋ ਗਏ, ਅੱਜ ਕੰਮ ਤੇ ਜਾਣਾ ਸੀਗਾ, ਤੈਨੂੰ ਪਤਾ ਹੀ ਆ ਵੀ ਸਾਈਕਲ ਹੋ ਗਿਆ ਪੈਂਚਰ, ਨਹੀਂ ਤਾਂ ਮੈਂ ਟਾਈਮ ਨਾਲ ਲੰਘ ਜਾਣਾ।" ਕਹਿੰਦਾ, "ਲੇਟ ਕਿਵੇਂ ਹੋਣ ਦੇ ਦਾਂਗੇ ਤੈਨੂੰ, ਮੇਰੇ ਮੋਢੇ ਤੇ ਹੱਥ ਧਰ, ਹੁਣ ਪਹੁੰਚਾ ਦਾਂਗੇ ਤੈਨੂੰ ਟਾਈਮ ਨਾਲ।" ਅਸੀਂ 9-10 ਕਿਲੋਮੀਟਰ ਗੱਲਾਂ ਕਰਦਿਆਂ ਨੇ ਸਫ਼ਰ ਕਰਿਆ। ਸੋਚਿਆ ਹੁਣ ਤਾਂ ਟਾਈਮ ਨਾਲ ਵਗ ਜਾਂਗੇ, ਪਰ ਲਵੇ ਜੇ ਆ ਕੇ ਇੱਕ ਰਸਤੇ ਦੇ ਵਿੱਚ ਹੋਰ ਅਜੀਬ ਗੱਲ ਹੋਈ। ਉਹਦੇ ਮੋਟਰਸਾਈਕਲ ਦਾ ਤੇਲ ਖਤਮ ਸੀ ਹੋਇਆ। ਕਹਿੰਦਾ, "ਮੈਂ ਤੇਲ ਮੁੱਕ ਗਿਆ ਮੇਰਾ ਤਾਂ ਮੋਟਰਸਾਈਕਲ ਦਾ।" ਮੈਂ ਕਿਹਾ, "ਤੂੰ ਪਵਾ ਲੈਣਾ ਸੀ।" ਕਹਿੰਦਾ, "ਮੈਂ ਆਖਿਆ ਵੀ ਚੱਲ ਗਾਹਾਂ ਜਾ ਕੇ ਅਗਲੇ ਪੰਪ ਤੇ ਪਵਾ ਲਾਂਗੇ।" ਥੋੜ੍ਹਾ ਜਿਹਾ ਮੈਂ ਗਾਹਾਂ ਗਿਆ, ਮੇਰੇ ਸਾਈਕਲ ਦੀ ਵੀ ਚੈਨ ਟੁੱਟ ਗਈ। ਚੈਨ ਚੱਕ ਕੇ ਮੈਂ ਹਜੇ ਕਲੀਆਰ ਤੇ ਧਰਦਾ ਸੀ, ਇੰਨੇ ਨੂੰ ਇੱਕ ਬਾਈ ਸਕੂਟਰੀ ਵਾਲਾ ਮਗਰੋਂ ਆਇਆ। ਮੈਂ ਇਸ਼ਾਰਾ ਜਿਹਾ ਕਰਿਆ, ਫਿਰ ਮੈਂ ਉਹਦੇ ਮੋਢੇ ਤੇ ਹੱਥ ਧਰਿਆ। ਫਿਰ ਸਾਈਕਲਾਂ ਵਾਲੀ ਦੁਕਾਨ ਤੇ ਪਹੁੰਚਿਆ ਤੇ ਉਹਨੇ ਮੇਰੇ ਸਾਈਕਲ ਦੀ ਚੈਨ ਠੀਕ ਕਰੀ ਤੇ ਫਿਰ ਮੈਂ ਉਹੀ ਟਾਈਮ ਤੇ ਕੰਮ ਤੇ ਪਹੁੰਚਿਆ ਜਿਹੜੇ ਟਾਈਮ ਤੇ ਅੱਗੇ ਜਾਂਦਾ ਸੀ। ਦੇਖ ਲਓ ਵੀ ਸੋਚਿਆ ਸੀ ਵੀ ਅੱਜ ਪਹਿਲਾਂ ਵਗ ਜਾਂਗੇ 10 ਮਿੰਟ, ਪਰ ਜਿਹੜੇ ਟਾਈਮ ਤੇ ਜਾਣਾ ਸੀ ਮੈਂ ਉਹੀ ਟਾਈਮ ਤੇ ਪਹੁੰਚਿਆ। ਕਹਿੰਦੇ ਜਿੰਨਾ ਵੀ ਮਰਜ਼ੀ ਕਾਹਲ ਕਰ ਲਓ, ਜਦੋਂ ਕਿਸੇ ਜਾਣਾ ਗਾ, ਜਿਹੜੇ ਟਾਈਮ ਆਪਾਂ ਜਾਣਾ ਗਾ ਉਹੀ ਟਾਈਮ ਆਪਾਂ ਪਹੁੰਚਾਂਗੇ।